ਸ਼ਰਾਬ ਦੇ ਘੁਟਾਲੇ ਦੇ ਕਰਕੇ ਹਾਰ ਹੋਈ ਆ, ਲੇਕਿਨ ਆਪਾਂ ਕੋਈ ਸਬਕ ਨਹੀਂ ਸਿੱਖਣਾ। ਔਰ ਇੱਥੇ ਹੀ ਬਸ ਨਹੀਂ, ਇਹ ਬੈਕਡੋਰ ਰਾਹੀਂ ਪੰਜਾਬ ਨੂੰ ਹੁਣ ਚਲਾਉਣਾ ਚਾਹੁੰਦਾ। ਤੁਸੀਂ ਸਾਰਿਆਂ ਨੇ ਉਦੋਂ ਸੁਣ ਲਿਆ, ਦੇਖ ਲਿਆ ਕਿ ਜਿਹੜਾ ਮੈਂਬਰ ਪਾਰਲੀਮੈਂਟ ਆ ਸੰਜੀਵ ਅਰੋੜਾ ਲੁਧਿਆਣੇ ਦਾ, ਰਾਜ ਸਭਾ ਦਾ, ਉਹਨੂੰ ਇਹਨਾਂ ਨੇ ਨੋਮੀਨੇਟ ਕਰਤਾ ਕਿ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਲੜੇਗਾ ਔਰ ਉਹਨੂੰ ਇਹ ਮਿਨਿਸਟਰ ਬਣਾਉਣਗੇ। ਹੁਣ ਪਹਿਲਾਂ ਕੈਬਨਿਟ 'ਚ ਲੈਣਗੇ ਤਾਂ ਕਿ ਰਾਜ ਸਭਾ ਦੀ ਸੀਟ ਜਲਦੀ ਅਸਤੀਫਾ ਦੇ ਦੇਵੇ ਤੇ ਕੇਜਰੀਵਾਲ ਨੂੰ ਪੰਜਾਬ ਦੇ ਕੋਟੇ 'ਚੋਂ ਰਾਜ ਸਭਾ ਭੇਜਣ ਦੀ ਤਿਆਰੀ ਕਰ ਰਹੇ ਨੇ ਲੋਕ। ਹੁਸ਼ਿਆਰਪੁਰ ਬਹਿਣਾ ਕੋਈ ਵਿਪਾਸਨਾ ਨਹੀਂ, ਇਹ ਸਭ ਢੋਂਗ ਤੇ ਡਰਾਮਾ ਤੇ ਇਹ ਫਰਜ਼ੀ ਗੱਲਾਂ ਨੇ। ਔਰ ਇੱਥੇ ਬੈਠ ਕੇ ਹੁਣ ਹੁਸ਼ਿਆਰਪੁਰ ਅਗਲੇ ਪੰਜ ਦਸ ਦਿਨ, ਪੰਦਰਾਂ ਦਿਨ ਕਿ ਮੈਨੂੰ ਕੋਈ ਡਿਸਟਰਬ ਹੀ ਨਾ ਕਰੇ, ਸਾਰੀ ਐਡਮਿਨਿਸਟ੍ਰੇਸ਼ਨ ਦਾ ਕੰਮ ਪੰਜਾਬ ਤੋਂ ਚਲਾਵੇਗਾ। ਅਗਲੀ ਗੱਲ, ਜਿਹੜਾ ਪਿਛਲੇ ਦਿਨਾਂ 'ਚ ਪੁਲਿਸ ਦਾ ਜਿਹੜਾ ਸਾਰਾ ਰਿਵੈਂਪ ਹੋਇਆ ਨਾ, ਪੁਲਿਸ ਦੇ ਅਫਸਰਸ ਦੀ ਬਦਲੀਆਂ ਹੋਈਆਂ ਐਸਐਸਪੀ ਲੈਵਲ ਦੀਆਂ, ਏਡੀਜੀਪੀ ਲੈਵਲ ਦੀਆਂ, ਮੇਰੀ ਜਾਣਕਾਰੀ ਕਰੈਕਟ ਆ ਕਿ ਇਹਨੇ ਦਿੱਲੀ ਇੱਕ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਲੋਟ ਰੱਖੇ ਹੋਏ, ਸਲੋਟ ਮਤਲਬ ਕਿ ਟਾਈਮ ਰੱਖਿਆ ਸੀ ਕਿ ਆਹ ਪੰਜ ਜ਼ਿਲ੍ਹਿਆਂ ਦੇ ਐਸਐਸਪੀ ਮੈਨੂੰ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਅੱਜ ਮਿਲਣਗੇ, ਆਹ ਪੰਜ ਛੇ ਜ਼ਿਲ੍ਹਿਆਂ ਦੇ ਅਗਲੇ ਦਿਨ ਮਿਲਣਗੇ ਤੇ ਆਹ ਅਗਲੇ ਦਿਨ ਮਿਲਣਗੇ। ਸਾਰੇ ਪੰਜਾਬ ਦੀ ਅਫਸਰਸ਼ਾਹੀ ਨੂੰ ਉੱਥੇ ਬੁਲਾਇਆ ਗਿਆ ਵਾ। ਔਰ ਜਿਹੜੀ ਪਿਛਲੇ ਦਿਨਾਂ 'ਚ ਕੈਬਨਿਟ ਮੀਟਿੰਗ ਹੋਈ ਆ, ਜਿਹਦੇ ਜਿਸ ਦੀ ਇਹਨਾਂ ਨੇ ਕੋਈ ਤਸਵੀਰ, ਅੰਦਰਲੀ ਫੋਟੋ ਬਾਹਰ ਨਹੀਂ ਆਉਣ ਦਿੱਤੀ, I believe ਉਹ ਦੱਸਿਆ ਗਿਆ ਕਿ ਉਸ ਕੈਬਨਿਟ ਮੀਟਿੰਗ ਵਿੱਚ ਮਨੀਸ਼ ਸਿਸੋਡੀਆ ਆਇਆ ਹੋਇਆ ਸੀ, ਜਦੋਂ ਇਹਨਾਂ ਨੇ ਸ਼ਰਾਬ ਦੀ ਨੀਤੀ ਦਾ ਨਵਾਂ ਨਵੀਂ ਸ਼ਰਾਬ ਨੀਤੀ ਐਲਾਨ ਕੀਤੀ ਨਾ ਤਿੰਨ ਸਾਲ ਤੋਂ ਸੁੱਤੇ ਰਹਿਣ ਤੋਂ ਬਾਅਦ, ਉਹਦੇ ਵਿੱਚ ਮਨੀਸ਼ ਸਿਸੋਡੀਆ ਬੈਠਾ ਸੀ, ਜਿਹੜਾ ਹਾਰਿਆ ਹੋਇਆ ਇੱਕ ਐਮਐਲਏ ਆ ਦਿੱਲੀੋਂ। ਉਹਦੇ ਵਿੱਚ ਇਹਨਾਂ ਦਾ ਜਿਹੜਾ ਪੀਏ ਵਿਭਵ ਕੁਮਾਰ, ਜਿਹਨੇ ਉਹ ਸਵਾਤੀ ਮਾਲੀਵਾਲ ਨੂੰ ਕੁੱਟਿਆ ਸੀਗਾ ਜੁੱਤੀਆਂ ਦੇ ਨਾਲ, ਉਹ ਵੀ ਅੰਦਰ ਬੈਠਾ ਸੀਗਾ। ਤੁਸੀਂ ਦੇਖੋ ਇਹ ਸਰਕਾਰ ਦੇ ਕੰਮ ਕੀ ਨੇ। ਅੱਛਾ, ਅਗਲੀ ਗੱਲ, ਇਹ ਬੁਲਡੋਜ਼ਰ ਨਾਲ ਲੋਕਾਂ ਦੇ ਘਰ ਢਾਹ ਰਹੇ। ਅੱਜ ਮੈਂ ਇੱਕ ਫੋਟੋ ਸ਼ੇਅਰ ਕੀਤੀ ਆ, ਇੱਕ ਨੌਜਵਾਨ ਨਸ਼ੇ ਦੇ ਭੇਟ ਚੜ ਗਿਆ ਜਗਰਾਉਂ ਹਲਕੇ ਦਾ, ਕੀ ਉਹਦਾ ਘਰ ਵੀ ਢਾਉਣਗੇ ਤੁਸੀਂ? ਔਰ ਹਾਈ ਕੋਰਟ ਨੇ ਇਹਨਾਂ ਨੂੰ ਨੋਟਿਸ ਕਰਤਾ, ਜਦ ਸੁਪਰੀਮ ਕੋਰਟ ਆਫ ਇੰਡੀਆ ਨੇ ਉੱਤਰ ਪ੍ਰਦੇਸ਼ ਵਿੱਚ ਯੋਗੀ ਸਰਕਾਰ ਦੀ ਬੁਲਡੋਜ਼ਰ ਪੋਲਿਟਿਕਸ ਤੇ ਰੋਕ ਲਾਈ ਹੋਈ ਆ।